ਜਾਣੇ ਬਹੁਤ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਬਹੁਤ ਟਾਈਮ ਬਾਅਦ ਆਪਾਂ ਬਲੌਗ ਪਾਉਣੇ ਸਟਾਰਟ ਕੀਤੇ ਆ ਤੇ ਤੁਹਾਨੂੰ ਪਤਾ ਹੀ ਹੈ ਤੇ ਬਹੁਤ ਸਾਰੇ ਕਮੈਂਟ ਵੀ ਆਉਂਦੇ ਸੀ ਵੀ ਤੁਸੀਂ ਬਲੌਗ ਕਿਉਂ ਨਹੀਂ ਬਣਾ ਰਹੇ ਤੇ ਬਲੌਗ ਕਿਉਂ ਨਹੀਂ ਪਾਉਂਦੇ, ਵੀਡੀਓਜ਼ ਬਣਾਉਣੀਆਂ ਬੰਦ ਕਿਉਂ ਕਰਤੀਆਂ। ਸੋ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਨੰਨਾ ਮਹਿਮਾਨ ਆਉਣ ਵਾਲਾ ਘਰੇ, ਇਸ ਕਰਕੇ ਮੈਂ ਵੀਡੀਓ ਬਣਾਉਣੀਆਂ ਛੱਡਤੀਆਂ ਸੀ ਤੇ ਸੋਚਿਆ ਚਲੋ ਵੀ ਵਿਹਲਿਆਂ ਨਾਲੋਂ ਤਾਂ ਠੀਕ ਹੈ ਨਾ ਵੀ ਚਲੋ ਟਾਈਮ ਪਾਸ ਹੀ ਕਰਨਾ, ਵੀਡੀਓ ਬਣਾ ਲਿਆ ਕਰੀਏ। ਤੇ ਬਾਕੀ ਮੈਨੂੰ ਵਧੀਆ ਵੀ ਲੱਗਦਾ ਨਾ, ਤੁਹਾਡੇ ਸਾਰਿਆਂ ਦੇ ਕਮੈਂਟਸ ਆਉਂਦੇ ਆ, ਬਹੁਤ ਵਧੀਆ ਕਮੈਂਟਸ ਵੀ ਆਉਂਦੇ ਆ ਤੇ ਬੈਡ ਕਮੈਂਟ ਵੀ ਆਉਂਦੇ ਆ। ਸੋ ਬੈਡ ਕਮੈਂਟ ਵਾਲਿਆਂ ਨੂੰ ਤਾਂ ਆਪਾਂ ਇਹੀ ਕਵਾਂਗੇ ਵੀ ਕੋਈ ਗੱਲ ਨਹੀਂ ਹੈ ਨਾ, ਜੋ ਤੁਹਾਡੀ ਸੋਚਣੀ ਆ ਉਹ ਤੁਹਾਡੇ ਨਾਲ ਆ। ਤੇ ਜਿਹੜੇ ਵਧੀਆ ਕਮੈਂਟ ਕਰਦੇ ਆ ਉਹਨਾਂ ਨੂੰ ਦਿਲੋਂ ਧੰਨਵਾਦ ਆ, ਕਿਉਂਕਿ ਤੁਹਾਡੀ ਸਪੋਰਟ ਕਰਕੇ ਹੀ ਆਪਾਂ ਇੱਥੇ ਆ ਨਾ, ਤੇ ਤੁਸੀਂ ਬਹੁਤ ਵਧੀਆ ਸਪੋਰਟ ਕਰਦੇ ਹੋ। ਤੇ ਜੇ ਮੈਨੂੰ ਸਪੋਰਟ ਕਰਦੇ ਰਹੋਗੇ ਤਾਂ ਆਪਾਂ ਅੱਗੇ ਬਲੌਗ ਹੋਰ ਲੈ ਕੇ ਆਉਂਦੇ ਰਵਾਂਗੇ ਹੈ ਨਾ ਤੁਹਾਡੇ ਲਈ। ਤੇ ਹਾਂਜੀ, ਤਾਂ ਫਿਰ ਮਿਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ। ਬਾਕੀ ਦੇਖਦੇ ਰਹੋ, ਬਲੌਗ ਨਾਲ ਬਣੇ ਰਹੋ, ਲਾਸਟ ਤੱਕ ਬਲੌਗ ਜ਼ਰੂਰ ਦੇਖਿਓ। ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਨੈਕਸਟ ਬਲੌਗ ਵੀ ਪਾਵਾਂਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਨੈਕਸਟ ਬਲੌਗ ਕਿਵੇਂ ਪਾਈਏ, ਵੀ ਕੀ ਟੌਪਿਕ ਹੋਵੇ, ਠੀਕ ਹੈ। ਆਹ ਦੇਖੋ, ਜਾਨਵਰ ਵੀ ਸਾਡੇ ਤਾਂ ਇੰਨੇ ਬਦਮਾਸ਼ ਆ ਤੇ ਆਪ ਹੀ ਬਾਹਰ ਖੋਲ ਲੈਂਦੇ। ਲੈ ਤੁਸੀਂ ਦੇਖ ਹੀ ਸਕਦੇ ਹੋ, ਖੋਲ ਲੈਣਾ ਗੇਟ, ਹੁਣ ਉਹ ਬਾਹਰ ਦੇਖੀ ਜਾਂਦੀ ਆ ਵੀ ਮੈਂ ਵੀ ਹੈ ਕੀ ਆ ਬਾਹਰ, ਹੈ ਕੀ ਆ। ਤੇ ਆਪਾਂ ਵੀ ਦੇਖਦੇ ਵੀ ਕੀ ਦੇਖੀ ਜਾਂਦੀ ਆ ਉਹ ਹਨਾ। ਹੂੰ ਲੈ ਬਾਈਕ ਦੇਖਦੀ ਆ ਵੀ ਕੋਈ ਚੋਰੀ ਨਾ ਕਰਕੇ ਲੈ ਜੇ ਹਨਾ, ਇਸ ਕਰਕੇ। ਲਓ ਜੀ, ਤੁਸੀਂ ਇਹਦੇ ਨਾਲ ਵੀ ਗੱਲ ਕਰ ਸਕਦੇ ਹੋ। ਸ਼ਾਇਦ ਤੁਹਾਨੂੰ ਇਹਦੀ ਭਾਸ਼ਾ ਸਮਝ ਵੀ ਜੇ ਨਾ ਆਵੇ, ਪਰ ਇਹਦੀ ਭਾਸ਼ਾ ਤੇ ਇਹਦੇ ਨਾਲ ਦੀ ਸਮਝ ਸਕਦੇ ਆ ਨਾ, ਤੇ ਆਪਾਂ ਨੂੰ ਵੀ ਨਹੀਂ ਪਤਾ। ਤੇ ਚਲੋ ਮਿਲਦੇ ਆ ਫਿਰ ਆਪਾਂ ਅੱਗੇ, ਤੇ ਬਲੌਗ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you. ਹਾਂਜੀ, ਤਾਂ ਆਪਾਂ ਆਏ ਸੀਗੇ ਸ਼ਾਪ ਤੇ, ਤੇ ਸੋਨੂੰ ਕਹਿੰਦੀ ਮੈਂ ਖਾਣਾ ਕੁਛ, ਤੇ ਅਸੀਂ ਕਿਹਾ ਬਰਗਰ ਤਾਂ ਚੱਲ ਅਸੀਂ ਡੇਲੀ ਡੇਲੀ ਖਾਂਦੇ ਰਹਿੰਦੇ ਆ।
ਮੈਂ ਪਹਿਲਾ ਗਾਹਕ ਆ।
ਪਹਿਲਾ ਗਾਹਕ ਨਹੀਂ, ਲਾਸਟ ਗਾਹਕ ਆ, ਸਮਾਨ ਖਤਮ ਹੋ ਗਿਆ।
ਹੂੰ ਲਾਸ ਗਾ।
ਨਹੀਂ, ਮੈਂ ਪੱਕਾ ਗਾਹਕ ਆ।
ਐ ਜੀ ਉਹ ਲੱਗੀ ਹੋਈਆਂ ਐ ਲੂਤਦੀ ਰਹਿੰਦੀਆਂ ਐ ਕਰ।
ਦਿੱਲੀ।
ਤੇ ਹੁਣ ਆਪਾਂ ਮੋਮੋਸ ਖਾਣੇ ਸੀ ਤੇ ਆਪਾਂ ਕਿਹਾ ਵੀ ਚਲੋ ਸਟੀਮ ਤਾਂ ਖਾਂਦੇ ਨਹੀਂ, ਫਰਾਈ ਕਰਕੇ ਫਿਰ ਦਿੰਦੇ ਆਪਾਂ ਨੂੰ, ਫਿਰ ਆਪਾਂ ਖਾਵਾਂਗੇ ਮੋਮੋਸ। ਮੰਮੀ ਤੂੰ ਕੀ ਖਾਣਾ? ਆਂਡਾ, ਐਗ ਰੋਲ
ਹੁਣ ਦੋ ਰੋਟੀ ਦਾ।
ਹੈ? ਮੰਮੀ ਕੁਛ ਨਹੀਂ ਖਾਂਦੇ। ਤੂੰ ਕਿਵੇਂ ਖੂੰਜੇ ਜਿਹੇ ਲੱਗ ਕੇ ਬੈਠੀ ਆ ਕਿ ਧੁੱਪ ਸੇਕਦੀ ਆ?
ਸਾਰਾ ਦਿਨ ਕੰਮ ਅੱਜ ਨਿਕਲ ਗਿਆ।
ਉਹ ਤਾਂ ਵਧੀਆ ਰੋਡ ਤੇ ਆਉਂਦਾ ਜਾਂਦਾ ਦੇਖਦਾ ਸ਼ੈਂਟੀ।
ਹੈਂ, ਸਫਾਈ ਕਰਦਾ ਐ ਤਾਂ ਵਿਚਾਰਾ। ਸਹੀ ਗੱਲ ਆ ਹਨਾ, ਜਦੋਂ ਇੱਥੇ ਬਹਿੰਦੇ ਨੇ ਨਾ ਭਾਈ ਜੇ ਕੂੜਾ ਪਾ ਦਿਆ ਕਰ ਉੱਤੇ ਸਬਜ਼ੀਆਂ ਚੀਰ ਕੇ।
ਪੂਰਾ ਪਾਇਆ। ਸ਼ੁੱਕਰਵਾਰ ਨੂੰ ਤੇਰੀ ਦੀ ਬਰਾਤ ਆਊ। ਹਾਂ, ਸੀਮਾ ਸੀਮਾ ਸ਼ੁੱਕਰਵਾਰ।
ਕਿੰਨੀ ਨੂੰ? ਹਾਂ, ਸ਼ੁੱਕਰਵਾਰ ਦਾ ਵਿਆਹ ਉਹਨਾਂ ਦਾ।
ਪਾਰਟੀ ਤੇ
अरे भाई, मेरा ब्लॉग बन रहा है। ਹੂੰ ਤੰਦੂਰੀ ਸੌਸ।
ਕਿਉਂ ਸੁੱਟੀ ਹੁੰਦੀ?
ਕੁਛ ਨਹੀਂ ਸੁੱਟਿਆ।
ਕਿਉਂ ਨਹੀਂ ਸੁੱਤਾ ਹੋਰ ਆਪੇ ਡਿੱਗੇ
ਹੁਣ ਮੈਂ ਕੀ ਕਰਾਂ? ਮੈਂ ਮੋਟੀ ਹੋ ਗਈ, ਨਹੀਂ ਪੂਰੀ ਆਉਂਦੀ ਹੁਣ।
ਵਿੱਚ ਚੜੀ ਜਾਂਦੀ। ਕਰ ਦੂੰ ਮਰਵਾ ਕੇ ਬਹਿ ਜਾਂਦੀ ਆਪ। ਪਰ ਤੂੰ ਮੈਨੂੰ ਕਹਿ ਦੇ ਪਾਸੇ, ਮੈਂ ਬਲੌਗ ਬਣਾਉਣਾ।
ਹੂੰ
ਅੱਜ ਮੰਗਲਵਾਰ। ਵਾਹ, ਦੋ ਤਲਾ ਦੋ ਤਲਾ
ਸ਼ਨੀਵਾਰ ਨੂੰ ਲਾਵਾਂਗੇ।
ਵਧੀਆ ਹੈ।
ਹੂੰ, ਕੋਈ ਨਾ, ਸ਼ਨੀਵਾਰ ਨੂੰ ਲਾ ਲਾ।
ਲਓ ਜੀ, ਤਾਂ ਆਪਣੇ ਮੋਮੋਸ ਪੱਕ ਕੇ ਰੈਡੀ ਹੋ ਗਏ। ਜ਼ਿਆਦਾ ਫਰਾਈ ਨਹੀਂ ਕਰਦੇ ਆਪਾਂ, ਹਾਫ ਫਰਾਈ ਕਰਾਂਗੇ। ਛੈਂਟੀ ਬਣ ਗਈ।
ਹੁਣ ਕਰ ਲਾ, ਕੀ ਕਰਨਾ?
ਮੈਂ ਕੀ ਕਰਨਾ, ਕੱਢ ਕੇ ਦਓ।
ਹਾਂ, ਆਪੇ ਕੱਢ।
ਲੈ, ਕਸਟਮਰਾਂ ਕਸਟਮਰ ਨੂੰ ਐ ਕਹਿੰਦੇ ਨੇ ਕੱਢ ਕੇ ਦੇ।
ਆੜ ਕੇ ਦਾ ਬਚਾ ਕੇ ਖੜ ਗਈ। ਕੌਣ?
ਹੂੰ ਤੇ ਹੋਰ ਕਸਟਮਰ ਹੀ ਆ ਮੈਂ ਤਾਂ।
ਕਿਹੜੇ ਪਾਸੋਂ?
ਕੱਢ ਦੇ,
ਯਾਰ ਸ਼ਰਮ ਤਾਂ ਆਉਂਦੀ ਨਹੀਂ, ਖਾਲੀ ਹੱਥ ਆਏ ਘਰੋਂ ਕੁਛ ਲਿਆਉਂਦੇ ਚਾਹ ਪਾਣੀ।
ਦੇ ਦਾਂਗੇ ਚਾਹ ਪਾਣੀ। ਲੈ ਫੜਾ ਤਾਂ, ਬਣਾ ਕੇ ਪਿਆ ਤਾਂ। ਹਾਂ, ਚਾਰ ਚਾਰ ਵਾਰੀ ਥੋੜੀ ਚਾਹ ਪੀਂਦੇ ਹੁੰਦੇ ਆ।
ਹਾਂ, ਨਹੀਂ ਨਾਲ ਆਇਆ। ਹਾਂ, ਚਾਹ ਪੀਣੀ।
ਹੂੰ ਸਾਰਾ ਦਿਨ ਚਾਹ ਥੋੜੀ ਪੀ ਜਾਂਦੇ ਹੁੰਦੇ।
ਹਾਂ, ਖੋਆ ਦੇ ਕੇ ਗਈ ਸੀ ਇੱਥੇ ਕਿੰਨੀ ਹੈ।
ਆਹੋ, ਮੋਦੀ ਵੀ ਨਹੀਂ ਆਇਆ।
ਉਹਦੇ ਕੋਲ ਨਹੀਂ ਗਿਆ।
ਅੱਜ ਪਾਣੀ ਨਹੀਂ ਪਾਣੀ ਦਾ।
ਬਾਅਦ ਚ ਮੈਂ ਜਾਣ ਕੇ ਨਹੀਂ ਪਾਈ ਕਈ ਵਾਰੀ।
ਮੋਮੋਸ ਰੈਡੀ ਆ ਤੇ ਤੁਸੀਂ ਦੇਖ ਹੀ ਸਕਦੇ ਹੋ, ਤੇ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ। ਮੋਟੇ ਫੜੇਗਾ ਨਾ ਡਾਈ, ਉਹ ਆਪ ਹੀ ਉੱਡ ਗਿਆ ਓਏ। ਆਪਣੇ ਬਨੇਰੇ ਤੇ ਨਾ ਇੱਕ ਕਬੂਤਰ ਆਇਆ ਸੀ ਤੇ ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਨਾ, ਤੇ ਮੈਂ ਸੋਚਿਆ ਸੀ ਵੀ ਚੱਲ ਬੈਠਾ ਰਹਿਣ ਦੋ ਵਿਚਾਰੇ ਨੂੰ, ਤੇ ਉਹ ਜਦੋਂ ਕੋਲੇ ਹੈ ਨਾ ਮੇਰਾ ਭਰਾ ਗਿਆ ਤਾਂ ਉਹ ਉੱਡ ਹੀ ਗਿਆ। ਤੇ ਚਲੋ ਕੋਈ ਨਹੀਂ ਹਨਾ, ਉਹਨੇ ਤਾਂ ਉੱਡਣਾ ਹੀ ਸੀਗਾ ਕਿਉਂਕਿ ਆਪਾਂ ਕਿਹੜਾ ਰੱਖੇ ਹੋਏ ਆ, ਉਹ ਸਾਹਮਣੇ ਘਰ ਵਾਲਿਆਂ ਨੇ ਰੱਖੇ ਹੋਏ ਆ ਤੇ ਸ਼ਾਇਦ ਤੁਹਾਨੂੰ ਦਿਸਣ ਨਾ, ਤੇ ਚਲੋ ਮੈਂ ਕੋਸ਼ਿਸ਼ ਕਰਦੀ ਹਾਂ ਵੀ ਦਿਖਾਵਾਂ ਤੁਹਾਨੂੰ। ਤੇ ਦੇਖੋ ਕਿੰਨੇ ਸੋਹਣੇ ਤੁਸੀਂ ਦੇਖ ਹੀ ਸਕਦੇ ਹੋ ਉਹਨਾਂ ਨੇ ਰੱਖੇ ਹੋਏ ਆ ਤੇ ਬਹੁਤ ਸੋਹਣੇ ਲੱਗਦੇ ਆ ਨਾ, ਵਾਈਟ ਕਲਰ ਦੇ ਨਾ, ਤੇ ਨਾ ਫੰਗਾ ਤੇ ਨਾ ਰੰਗ ਕੀਤਾ ਹੋਇਆ, ਰੰਗ ਬਰੰਗੇ ਆ ਤੇ ਬਹੁਤ ਸੋਹਣੇ ਲੱਗਦੇ ਆ ਮੈਨੂੰ ਤਾਂ। ਇੱਧਰ ਆਪਣੀ ਭੈਣ ਬਣਾਉਣ ਲੱਗੀ ਹੈਗੀ ਚੌਲ, ਤੇ ਉਹ ਕਹਿੰਦੀ ਸੀ ਵੀ ਚਲੋ ਵੀ ਹੁਣ ਟਾਈਮ ਹੈਗਾ ਵੀ ਤਿੰਨ ਚਾਰ ਦਾ, ਤੇ ਰੋਟੀ ਤਾਂ ਆਪਾਂ ਛੱਡੀਏ ਪਰੇ ਤੇ ਆਪਾਂ ਹੁਣ ਚੌਲ ਬਣਾ ਲਈਏ। ਤੇ ਚੌਲ ਬਣਾਉਣ ਲੱਗੀ ਆ ਤੇ ਨਾਲ ਬਣਾਊਗੀ ਦਲੇ ਛੋਲੇ ਮੂੰਗੀ, ਤੇ ਦਿਖਾਈਏ ਤੁਹਾਨੂੰ। ਲਓ ਜੀ, ਤੇ ਦੇਖ ਸਕਦੇ ਹੋ ਆਪਣੇ ਚਣੇ ਹਜੇ ਬਣੇ ਨਹੀਂ ਹੈਗੇ, ਥੋੜ੍ਹਾ ਸੇਕ ਹੋਰ ਲੱਗ ਲੈਣ ਦੇ। ਤੇ ਚਲੋ ਜੀ, ਤੇ ਇਹ ਆਪਣੇ ਬਣਨਗੇ ਜਦੋਂ ਦੇਖਾਂਗੇ। ਤੇ ਇੱਕ ਸਾਈਡ ਤੇ ਇੱਧਰ ਭੈਣ ਕਹਿੰਦੀ ਆਪਾਂ ਚੌਲ ਧਰ ਦਈਏ ਹਨਾ, ਚੌਲ ਬਣ ਜਾਣ। ਲੈ ਸਿਲੰਡਰ ਹੀ ਚੱਲਣੋਂ ਹਟ ਗਿਆ, ਪਤਾ ਨਹੀਂ ਇਹਨੂੰ ਕੀ ਭਸੂੜੀ ਪੈ ਗਈ। ਚਲੋ ਸ਼ੁਕਰ ਆ ਚੱਲ ਹੀ ਪਿਆ। ਤੇ ਇਹ ਕਹਿੰਦੀ ਚੱਲ ਆਪਾਂ ਇੱਧਰ ਧਰ ਦਿੰਨੇ ਆ ਇਹਨੂੰ ਹਨਾ, ਤੇ ਉਧਰਲੀ ਸਾਈਡ ਆਪਾਂ ਚੌਲ ਨੂੰ ਤੜਕਾ ਲਾ ਦਾਂਗੇ। ਤੇ ਚਲੋ ਹੁਣ ਆਪਾਂ ਚੌਲਾਂ ਨੂੰ ਤੜਕਾ ਲਾਉਂਦੇ ਆ, ਦੇਰ ਲਈ ਇਹਨੂੰ ਭਿਉਂ ਕੇ ਰੱਖ ਦਾਂਗੇ, ਫੇਰ ਲਾਵਾਂਗੇ ਤੜਕਾ। ਚੌਲ ਬਣੀ ਜਾਂਦੇ ਆ ਤੇ ਚਲੋ ਜਦੋਂ ਬਣਨਗੇ ਤੇ ਖਾ ਵੀ ਲਵਾਂਗੇ। ਤੇ ਹਾਂਜੀ, ਤੇ ਤੁਸੀਂ ਵੀ ਬਣਾਓ, ਰੋਟੀ ਪਾਣੀ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਵੀ ਬਣਾਉਣ ਲੱਗੇ ਹਾਂ, ਤੇ ਫਿਰ ਕਰਦੇ ਹਾਂ ਸੁਬਾਹ ਗੱਲ। ਤੇ ਆਪਾਂ ਮਿਲਾਂਗੇ ਨੈਕਸਟ ਬਲੌਗ 'ਚ, ਤੇ ਬਲੌਗ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਆਪਾਂ ਹੋਰ ਵੀ ਬਲੌਗ ਲੈ ਕੇ ਆਵਾਂਗੇ, ਤੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਤਾਂ ਮਿਲਦੇ ਆ ਜੀ ਫਿਰ ਆਪਾਂ ਨੈਕਸਟ ਬਲੌਗ 'ਚ। Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ ਲਈ। Thank you.